ਜੀਰੇ ਦੇ ਵਿੱਚ ਹਮੇਸ਼ਾ ਹੀ ਗੁੰਡਾਗਰਦੀ ਜਿਹੜੀ ਆ, ਅੱਜ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ, ਤੀਜਾ ਹਮਲਾ ਜੀਰਾ ਸਾਹਿਬ ਦੇ ਉੱਪਰ ਹੋ ਗਿਆ।
ਲਾ ਦੇ ਹੱਥ ਹੱਥ ਥੱਲੇ।
ਔਰ ਮੈਨੂੰ ਸਭ ਤੋਂ ਵੱਡੀ ਮੇਰੀ ਹੈਰਾਨੀ ਵਾਲੀ ਗੱਲ ਆ ਕਿ ਇਸੇ ਡੀਆਈਜੀ ਦੇ ਟਾਈਮ 'ਚ ਦੋ ਤੀਜਾ ਜਿਹੜਾ ਹਮਲਾ ਕੁਲਬੀਰ ਤੇ ਹੋ ਗਿਆ, ਦੋ ਪਹਿਲੇ ਪਰਚੇ ਕੀਤੇ। ਔਰ ਮੈਂ ਕਹਿ ਸਕਦਾ ਕਿ ਜਿਸ ਦਿਨ ਮੈਂ ਤੁਹਾਡੇ ਉੱਥੇ ਬਲਾਕ ਜੀਰੇ 'ਚ ਆਇਆ, ਮੇਰੀ ਰਸਤੇ 'ਚ ਡੀਜੀਪੀ ਸਾਹਿਬ ਨਾਲ ਗੱਲ ਹੋਈ ਔਰ ਇਸੇ ਡੀਆਈਜੀ ਨੇ ਮੇਰੇ ਨਾਲ ਗੱਲ ਕੀਤੀ। ਇਹ ਬ੍ਰੀਚ ਆਫ ਟਰਸਟ ਆ, ਇਹ ਇੱਕ ਵਿਸ਼ਵਾਸਘਾਤ ਕੀਤਾ ਡੀਆਈਜੀ ਨੇ, ਰਣਜੀਤ ਸਿੰਘ ਨੇ। ਮੇਰੇ ਨਾਲ ਗੱਲ ਹੋਈ ਕਿ ਮੈਨੂੰ ਜੀ ਡੀਜੀਪੀ ਸਾਹਿਬ ਦੀ ਕਾਲ ਆਈ ਆ ਤੇ ਆਪਾਂ ਜੀ ਜੀਰਾ ਸਾਹਿਬ ਨੂੰ ਕਹੀਏ ਕਿ ਇੱਥੋਂ ਇਹ ਆਪਣਾ ਧਰਨਾ ਚੁੱਕਣ। ਮੈਂ ਕਿਹਾ ਜਿਹੜਾ ਤੁਸੀਂ ਅੱਜ ਪਰਚਾ ਕਰਨਾ ਉਹਨੂੰ ਕਰ ਦਿਓ ਤੇ ਮੈਂ ਜੀਰੇ ਦਾ ਧਰਨਾ ਚੁਕਵਾ ਲਾਂਗਾ। ਕਹਿੰਦੇ ਜੀ ਪਰਚਾ ਕੋਈ ਬਣਦਾ ਹੀ ਨਹੀਂ ਤੇ ਅਸੀਂ ਪਰਚਾ ਦੇਵਾਂਗੇ ਕੀ, ਪ੍ਰੈਸ ਟ੍ਰੈਸਪਾਸਿੰਗ ਨਹੀਂ ਹੈਗੀ। ਇਹਨੇ ਮੈਨੂੰ ਇਹ ਵਰਡ ਕਹੇ ਨੇ ਇਸ ਡੀਆਈਜੀ ਨੇ। ਔਰ ਜਿਸ ਵੇਲੇ ਧਰਨਾ ਚੱਕਿਆ ਗਿਆ ਤੇ ਕੁਲਬੀਰ ਸਿੰਘ ਜੀਰਾ ਤੇ ਇਹਨਾਂ ਬੰਦਿਆਂ ਦੇ ਉੱਤੇ ਐਫ ਆਈ ਆਰ ਕਰ ਦਿੱਤੀ ਗਈ। ਜਿਸ ਵੇਲੇ ਦੁਬਾਰਾ ਹੋਈ ਇਸ ਪਰਿਵਾਰ ਦੇ ਉੱਤੇ ਫੇਰ ਇਸੇ ਡੀਆਈਜੀ ਸਾਹਿਬ ਨੇ ਕੀਤੀ ਤੇ ਅਜੇ ਮੇਰਾ ਖਿਆਲ ਦਸ ਦਿਨ ਹੀ ਇਸ ਡੀਆਈਜੀ ਨੂੰ ਇੱਥੇ ਦੁਬਾਰਾ ਰੀਜੁਆਇਨ ਕੀਤਿਆਂ ਨੂੰ ਟਾਈਮ ਨਹੀਂ ਹੋਇਆ ਤੇ ਅੱਜ ਫੇਰ ਹਮਲਾ ਜਿਹੜਾ ਇਹ ਕੁਲਬੀਰ ਸਿੰਘ ਜੀਰਾ ਤੇ ਕੀਤਾ ਗਿਆ। ਇਹਦੇ 'ਚ ਮੈਂ ਸਮਝਦਾ ਕਿ ਡੀਆਈਜੀ ਸਾਹਿਬ ਨੂੰ ਕੋਈ ਬਹੁਤ ਵੱਡੀ ਪੋਸਟਿੰਗ, ਰਿਟਾਇਰਮੈਂਟ ਬਹੁਤ ਨੇੜੇ ਆ ਤੇ ਵੇਖੋ ਬੜੇ ਵਧੀਆ ਡਿਸਟ੍ਰਿਕਟ ਚੋਂ ਕਮਿਸ਼ਨਰ ਆਫ ਪੁਲਿਸ ਲੱਗੇ ਸੀਗੇ, ਉੱਥੇ ਬੜਾ ਬਹੁਤ ਘੱਟ ਲੋਕਾਂ ਨੂੰ ਮੌਕਾ ਮਿਲਦਾ ਮੈਂ ਦਰਬਾਰ ਸਾਹਿਬ ਦੀ ਸੇਵਾ ਕਰਨ ਦਾ, ਔਰ ਜਿਹੜਾ ਉੱਥੇ ਲੱਗਦਾ ਤੇ ਉਹ ਉੱਥੇ ਆਪਣੇ ਆਪ ਨੂੰ ਬਹੁਤ ਧੰਨ ਸਮਝਦਾ ਕਿ ਮੇਰੀ ਗੁਰੂ ਸਾਹਿਬ ਦੇ ਚਰਨਾਂ 'ਚ ਸੇਵਾ ਲੱਗੀ ਹੈ ਤੇ ਮੇਰੀ ਟਰਾਂਸਫਰ ਨਾ ਕਰ ਦਿੱਤੀ ਜਾਏ। ਪਰ ਉਹਨੇ ਮੇਰਾ ਖਿਆਲ ਗੁਰੂ ਦੀ ਸੇਵਾ ਕਰਨ ਦੀ ਬਜਾਏ ਕੁਲਬੀਰ ਦੀ ਸੇਵਾ ਵੱਧ ਕਰਨ ਲਈ ਤਰਜੀਹ ਦਿੱਤੀ। ਡੀਐਸਪੀ ਜਾਂ ਕੋਈ ਵੀ, ਉਹਨੂੰ ਮੈਂ ਇੰਨਾ ਵੱਡਾ ਕਲਪਰੇਟ ਨਹੀਂ ਸਮਝਦਾ। ਮੇਰੇ ਖਿਆਲ 'ਚ ਜੋ ਸ਼ੈ ਡੀਜੀਪੀ ਦੀ ਆ ਉਹ ਕੁਲਬੀਰ 'ਤੇ ਹਰ ਵਾਰੀ ਇਹ ਹਮਲਾ ਹੁੰਦਾ। ਤੇ ਮੈਂ ਪਰਮਾਤਮਾ ਅੱਗੇ ਇਹੀ ਕਹੂੰਗਾ ਕਿ ਮੈਂ ਛੋਟੀ ਮੋਟੀ ਚੇਅਰਮੈਨੀ ਲੈਣ ਦੀ ਬਜਾਏ ਡੀਆਈਜੀ ਨੂੰ ਗਵਰਨਰ ਦਾ ਅਹੁਦਾ ਮਿਲਣਾ ਚਾਹੀਦਾ। ਆਪਾਂ ਮੈਂ ਤੇ ਯਾਰ ਤੁਹਾਡੇ ਸਾਹਮਣੇ ਮੈਂ ਕਹੀ ਜਾਂਦਾ ਕਿ ਜਿੰਨੀ ਵਾਰ ਹੋਇਆ ਪਰਚਾ, ਮੇਰੇ ਨਾਲ ਗੱਲ ਕੀਤੀ ਕਿ ਤੂੰ ਚੁਕਵਾ ਦੋ ਤੇ ਅਸੀਂ ਕੋਈ ਐਫ ਆਈ ਆਰ ਨਹੀਂ ਕਰ ਰਹੇ, ਤੇ ਚੁਕਵਾ ਕੇ ਤੀਜੇ ਦਿਨ ਮੇਰੇ ਨਾਲ ਗੱਲ ਕੀਤੀ ਆ।
ਨਹੀਂ ਸਰ, ਉਹਨਾਂ ਦੀ ਕੋਈ ਪਰਸਨਲ ਰੰਜਿਸ਼ ਹੈ ਇਹਨਾਂ ਦੇ ਨਾਲ?
ਉਹਨੂੰ ਪੁੱਛ ਲਓ ਜਾ ਕੇ ਕਿ ਕੀਤੀ ਕਿ ਨਹੀਂ ਕੀਤੀ ਗੱਲ ਮੇਰੇ ਨਾਲ।
ਹੁਣ ਤੁਹਾਡੀ ਪਾਰਟੀ ਦਾ ਅਗਲਾ ਐਕਸ਼ਨ ਕੀ ਹੋਏਗਾ ਜੀ?
ਇਹਦਾ ਇਹਦਾ ਮਤਲਬ ਇਹਦਾ ਮਤਲਬ ਕਿ ਜਿਸ ਅਹੁਦੇ ਤੇ ਮੈਂ ਮੈਂ ਝੂਠ ਬੋਲ ਰਿਹਾ।
ਉਹਦਾ ਬ੍ਰੀਚ ਆਫ ਟਰਸਟ ਸੀ, ਇੱਕ ਵਿਸ਼ਵਾਸਘਾਤ ਸੀ ਕਿ ਇੱਕ ਲੀਡਰ ਨੂੰ ਕਹਿਣਾ ਕਿ ਜੀ ਅਸੀਂ ਕੋਈ, ਮੈਂ ਕਿਹਾ ਮੈਂ ਕਿਹਾ ਜੇ ਕਰਨਾ ਤੇ ਅੱਜ ਦੀ ਕਰ ਦੋ, ਤੇ ਮੈਂ ਫੇਰ ਵੀ ਉਹਨੂੰ ਕਹੂੰਗਾ ਕਿ ਬਾਕੀ ਬੰਦੇ ਜਾਓ ਤੇ ਇਹਨੂੰ ਅਰੈਸਟ ਕਰਕੇ ਲੈ ਜਾਓ। ਕਹਿੰਦੇ ਜੀ ਕੋਈ ਕੋਈ ਬਣਦੀ ਨਹੀਂ, ਤੇ ਉਹਦੇ ਬਾਅਦ ਪਰਚਾ ਕਰਨਾ ਇਹ ਗਲਤ ਗੱਲ ਹੈ। ਔਰ ਉਹਦੀ ਪਤਾ ਨਹੀਂ, ਇਹ ਤੇ ਮੇਰੀ ਬਜਾਏ ਡੀਆਈਜੀ ਮੇਰੇ ਤੋਂ ਬੈਟਰ ਦੱਸ ਸਕਦਾ ਕਿ ਉਹਦੇ ਨਾਲ ਪਰਸਨਲ ਕੀ ਗੱਲ ਹੈ ਤੇ ਕੀ ਇਹਨਾਂ ਜੀਰਾ ਸਾਹਿਬ ਨੇ ਕੀ ਕਿਹਾ। ਮੇਰੇ ਨਾਲ ਮੇਰੇ ਨਾਲ ਉਹ ਜ਼ਿਆਦਾ ਵਧੀਆ ਜਵਾਬ ਦੇ ਸਕਦਾ, ਪਰ ਮੈਂ ਆਸ ਕਰੂੰਗਾ ਕਿ ਉਹਨਾਂ ਨੂੰ ਚੰਗੀ ਪੋਸਟਿੰਗ ਮਿਲਣੀ ਚਾਹੀਦੀ ਹੈ ਕੁਲਬੀਰ ਸਿੰਘ ਜੀਰੇ ਤੇ ਇੰਨੇ ਪਰਚੇ ਕਰਨ ਦੀ।
ਸਰ, ਕਾਂਗਰਸ ਪਾਰਟੀ ਦਾ ਅਗਲਾ ਐਕਸ਼ਨ ਕੀ ਹੋਊਗਾ?
ਕਰਾਂਗੇ। ਸਾਡੇ ਪ੍ਰਧਾਨ ਜੀ ਉੱਥੇ ਬੈਠੇ ਨੇ, ਅੱਜ ਉਹਨਾਂ ਨੇ ਸ਼ਾਮੀ ਪਹੁੰਚ ਜਾਣਾ ਤੇ ਚਾਰ ਤਰੀਕ ਤੋਂ ਅਸੀਂ ਉੱਥੇ ਡੀਜੀਪੀ ਨੂੰ ਵੀ ਮਿਲਾਂਗੇ, ਬਾਕੀ ਸਾਰਿਆਂ ਨੂੰ ਮਿਲਾਂਗੇ। ਪਰ ਜੋ ਪੰਜਾਬ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ, ਕਿਸੇ ਵੀ ਬਲਾਕ ਦੇ ਵਿੱਚ ਪੰਚਾਇਤ ਸੈਕਟਰੀ ਨਹੀਂ ਬੈਠੇ। ਮੈਂ ਅੱਜ ਹੁਣੇ ਬੈਠੇ ਸੀਗੇ ਸਾਰੇ, ਮੈਂ ਵੀਡੀਓ ਧਾਰੀਵਾਲ ਨਾਲ ਗੱਲ ਕਰ ਰਿਹਾ ਸੀ ਕਿ ਮੈਂ ਕਿਹਾ ਯਾਰ ਤੂੰ ਮੈਨੂੰ ਝੂਠ ਹੀ ਕਹੀ ਜਾ ਰਿਹਾ ਕਿ ਸੋਨੂ ਮਸੀਹ ਜਿਹੜਾ ਨਹੀਂ ਉਹਦੀ ਥਾਂ ਉਹਦੇ ਜਿਹੜੇ ਹੁੰਦੇ ਆ ਐਡਮਿਨਿਸਟ੍ਰੇਟਰ ਉਹਦੀ ਆ। ਮੈਂ ਕਿਹਾ ਕਦੀ ਐਡਮਿਨਿਸਟ੍ਰੇਟਰ ਵੀ ਚੁੱਲ੍ਹਾ ਟੈਕਸ ਦੀ ਪਰਚੀ ਦੇ ਸਕਦਾ? ਤੇ ਮੈਂ ਕਿਹਾ ਤੂੰ ਝੂਠ ਹੀ ਬੋਲੀ ਜਾ। ਮੈਂ ਡੀਸੀ ਨੂੰ ਮੈਸੇਜ ਪਾਇਆ ਕਿ ਸੋਨੂ ਮਸੀਹ ਅੱਜ ਵੀ ਨਹੀਂ ਪਹੁੰਚਿਆ। ਔਰ ਜੋ ਕੱਲ ਗੁਰਦਾਸਪੁਰ ਦੇ ਵਿੱਚ ਅਸੀਂ ਸਾਰੇ ਲੀਡਰ ਗਏ ਆ ਤੇ ਉਸੇ ਜੋ ਡੀਸੀ ਦਾ ਬਿਹੇਵੀਅਰ ਸੀਗਾ, ਇਹ ਪੰਜਾਬ 'ਚ ਡੈਮੋਕ੍ਰੇਸੀ ਦਾ ਘਾਣ ਹੋ ਗਿਆ। ਤੁਸੀਂ ਸਾਡੇ ਵੇਲੇ ਵੇਖਦੇ ਰਹੇ ਹੋ, ਕਦੀ ਇਹ ਨਹੀਂ ਸੀ ਹੋਇਆ ਕਿ ਚੁੱਲ੍ਹਾ ਟੈਕਸ ਨਹੀਂ ਸੀ ਕਿਸੇ ਨੂੰ ਰੋਕਿਆ। ਤੇ ਮੇਰੇ ਖਿਆਲ 'ਚ ਕਿ ਜੋ ਐਤਕੀ ਹੋਇਆ, ਚੁੱਲ੍ਹਾ ਕਿਸੇ ਦੇ ਘਰ ਰਿਹਾ ਨਹੀਂ, ਚੁੱਲ੍ਹਾ ਟੈਕਸ ਦੀ ਹੁਣ ਲੋੜ ਵੀ ਨਹੀਂ। ਤੇ ਇਹ ਅਸੈਂਬਲੀ 'ਚ ਲਿਆ ਕੇ ਜਦੋਂ ਸਰਕਾਰ ਆਏਗੀ, ਸਭ ਤੋਂ ਪਹਿਲਾਂ ਚੁੱਲ੍ਹਾ ਟੈਕਸ ਖਤਮ ਕੀਤਾ ਜਾਏਗਾ ਤਾਂ ਕਿ ਲੋਕਾਂ ਦੀ ਲੁੱਟ ਖਸੁੱਟ ਤੇ ਪੰਚਾਇਤਾਂ ਦੀ ਲੁੱਟ ਜਿਹੜੀ ਇਹਨੂੰ।